ਰਾਤ ਜੀ ਉਹ ਸਾਰੇ ਅਸੀਂ ਰੋਟੀ ਰੂਟੀ ਖਾ ਕੇ ਅਸੀਂ ਕਾਫੀ ਟਾਈਮ ਤੱਕ ਅਸੀਂ ਸੁੱਤੇ ਨਹੀਂ। ਉਹੀ ਮਤਲਬ 11:30 ਵਜੇ ਤੱਕ ਲਾਈਟ ਆਈ ਸੀ। 11 ਵਜੇ ਲਾਈਟ ਆਈ, ਉਧਰ ਨੇ ਉੱਠ ਕੇ ਥੱਲੇ ਆ ਗਏ ਉਹ ਲਿਟਣ ਲਈ। ਉਹਨਾਂ ਨੇ ਥੱਲੇ ਪੱਖਾ ਪੁੱਖਾ ਲਾ ਕੇ ਉਹ ਮਤਲਬ ਲੇਟ ਗਈਆਂ। ਲੇਟ ਕੇ ਮਤਲਬ ਉਹ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦੇ ਕੋਲ ਸੱਪ ਆਇਆ ਹੋਣਾ ਜਾਂ ਪਤਾ ਨਹੀਂ ਉਹਦਾ ਕਿਆ ਨਾਂ ਆ। ਰਾਤ ਨੂੰ ਜਦੋਂ ਉਹਨਾਂ ਦੇ ਮਤਲਬ ਕੁਝ ਉਹਨਾਂ ਨੂੰ ਦੇਖਿਆ, ਫਿਰ ਉਹਨਾਂ ਨੇ ਮਤਲਬ ਚੀਕਾਂ ਮਾਰੀਆਂ, ਉਹ ਅੰਦਰੋਂ ਭੱਜੀਆਂ। ਫਿਰ ਉਹਨਾਂ ਨੇ ਮੰਮੀ ਡੈਡੀ ਨੂੰ ਬੁਲਾਇਆ। ਫਿਰ ਉਹਨਾਂ ਨੇ ਦੇਖਿਆ ਸਾਰੇ ਚਾਰੇ ਪਾਸੇ ਤਾਂ ਉਹਨਾਂ ਨੂੰ ਸੱਪ ਦਿਖਿਆ। ਉਹ ਸੱਪ ਮਤਲਬ ਘਰ ਤੋਂ ਬਾਹਰ ਪਿਆ ਹੋਇਆ ਸੀ। ਉਹਨਾਂ ਨੇ ਮਤਲਬ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਉਹ ਜਿੱਥੇ ਪਈਆਂ ਸੀ ਉੱਥੇ ਤਾਂ ਪਈਆਂ ਨਹੀਂ, ਫਿਰ ਉਹ ਉੱਠ ਕੇ ਫਿਰ ਛੱਤ 'ਤੇ ਪੈ ਗਈਆਂ। ਛੱਤ 'ਤੇ ਪੈਣ ਤੋਂ ਬਾਅਦ ਉਹਨਾਂ ਦੇ ਮੂੰਹ 'ਤੇ ਤੇ ਇੱਕ ਦੇ ਅੰਗੂਠੇ 'ਚ ਹੱਥ ਸੱਟ ਵੱਜੀ ਸੀ। ਉਹਨਾਂ ਤੋਂ ਪੁੱਛਿਆ ਕਿ ਕੀ ਹੋਇਆ, ਇਹ ਕਿਵੇਂ ਸੱਟ ਲੱਗੀ ਆ, ਕਿਸੇ ਸੱਪ ਉੱਪ ਤੇ ਨੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ? ਉਹਨਾਂ ਨੇ ਦੱਸਿਆ ਨਹੀਂ। ਉਹਨਾਂ ਨੇ ਕਿਹਾ ਕਿ ਮੇਰੇ ਸੱਟ ਵੱਜੀ ਆ, ਜਦੋਂ ਸੱਪ ਨੂੰ ਦੇਖਿਆ ਅਸੀਂ ਭੱਜੇ ਤਾਂ ਸਾਡੇ ਮਤਲਬ ਲੱਕੜ ਵੱਜ ਗਈ ਮੂੰਹ 'ਤੇ। ਉਹਦੇ ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ, ਮੇਰੇ ਵੀ ਉਹਦੇ ਲੱਕੜ 'ਚ ਵੜ ਗਈ, ਮੇਰੇ ਹੱਥ ਅੰਗੂਠੇ 'ਚ ਲੱਗ ਗਿਆ। ਉਹਨਾਂ ਦੇ ਦੋਨਾਂ ਨੂੰ ਪਏ ਪਏ ਸੀਗੇ ਉਹ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਮਤਲਬ 5 ਮਿੰਟ ਤੱਕ ਹੀ ਪਏ ਰਹੇ। ਉਹਨਾਂ ਫਿਰ ਬਾਅਦ 'ਚ ਉਹਨਾਂ ਨੂੰ ਇੰਨੀਆਂ ਉਲਟੀਆਂ ਹੋਈਆਂ, ਉਹਨਾਂ ਨੂੰ ਬਹੁਤ ਦਰਦ, ਉਹਨਾਂ ਦਾ ਬਹੁਤ ਸਰੀਰ ਦਰਦ ਹੈ। ਮੈਂ ਉਹਨਾਂ ਦੋਨਾਂ ਤੋਂ ਭੈਣਾਂ ਤੋਂ ਪੁੱਛਿਆ ਕੀ ਹੋਇਆ, ਉਹਨਾਂ ਨੇ ਕੁਝ ਨਹੀਂ ਦੱਸਿਆ। ਮੈਂ ਉਹਨਾਂ ਨੂੰ ਬਹੁਤ ਗੁੱਸੇ ਕੀਤਾ। ਫਿਰ ਉਹਨਾਂ ਨੂੰ ਮੰਮੀ ਕੋਲ ਭੇਜਿਆ। ਮੰਮੀ ਕੋਲ ਜਾ ਕੇ ਉਹਨਾਂ ਨੇ ਦੱਸਿਆ। ਫਿਰ ਮੰਮੀ ਨੇ ਉਹਨਾਂ ਦੇ ਪੁੱਛਿਆ, ਮੇਰੇ ਮਾਮਾ ਮਾਮੀ ਨੇ ਵੀ ਉਹਨਾਂ ਤੋਂ ਪੁੱਛਿਆ ਕਿ ਸੱਪ ਨੇ ਵੱਢਿਆ ਤਾਂ ਨਹੀਂ? ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਹਾਂ ਮੇਰੇ ਸੱਪ ਨੇ ਵੱਢਿਆ।
रात में खाना खा के लेट गई। लेट के बाद में लाइट आई गई। लाइट के बाद में पंखा लगा के नीचे सोई गई।